ਤੁਹਾਨੂੰ ਪਤਾ ਫਿਰ ਲੱਗਦਾ ਨਹੀਂਗਾ। ਆਹ ਵੇਖੋ ਜੀ।
ਤੜਕਾ ਐ ਪੂਰੇ ਪਾਏ ਨਾ।
ਮੈਂ ਨਾ ਜੀ ਵੀਰ ਜੀ, ਪਿਆਜ਼ ਕੀ, ਲਸਣ ਕੀ, ਅਦਰਕ ਕੀ, ਆਪਾਂ ਸਾਰਾ ਕੁਝ ਪਾ ਕੇ ਲਿਆਈਦਾ ਜੀ। ਹਾਂਜੀ, ਠੀਕ ਹੈ ਜੀ। ਤੇ ਆਹ ਹੁਣ ਆਪਾਂ ਆਪਣੇ ਅੰਬ ਦਾ ਅਚਾਰ, ਲਓ ਜੀ, ਆਹ ਵੇਖੋ ਜੀ, ਇਹ ਘਰ ਦਾ ਪਾਇਆ ਹੋਇਆ ਅੰਬ ਦਾ ਅਚਾਰ ਜੀ। ਲਓ ਜੀ, ਠੀਕ ਹੈ ਜੀ। ਇਹ ਵੀਰ ਜੀ ਆ ਗਏ ਜੇ ਪ੍ਰਸ਼ਾਦੇ ਗਰਮ ਗਰਮ। ਆਹ ਵੀਰ ਜੀ ਨਾਲ ਸਲਾਦ ਆਪਾਂ, ਇਹ ਆ ਕਿ ਕੋਈ ਟਮਾਟਰ ਮੂਲੀ ਹਾਲੇ ਮੰਨ ਲਓਗੇ ਵੀ ਪਿਆਜ਼ ਪਿਊਜ਼ ਨਹੀਂ ਆ, ਸਾਗ ਦੇ ਨਾਲ ਹਮੇਸ਼ਾ ਜਿਹੜੀ ਮੂਲੀ ਸਵਾਦ ਲੱਗਦੀ। ਹੁਣ ਆ ਗਿਆ ਜੇ ਮੱਖਣ, ਵੇਖੋ।
ਅਮੂਲ ਦਾ ਬਾਬਾ ਜੀ?
ਨਾ ਨਾ ਜੀ, ਅਮੂਲ ਮਾਲ ਨਹੀਂ ਵੀਰ ਜੀ, ਇਹ ਘਰ ਦਾ ਵੇਖੋ ਪੇੜਿਆਂ ਵਾਲਾ ਮੱਖਣ ਆ ਐ।
ਚੰਗੇ ਬਾਬਾ ਜੀ ਗੋਲੇ ਰੱਖੇ ਜੇ ਤੁਸੀਂ।
ਮੈਂ ਨਾ ਚਿੱਟਾ, ਮੈਂ ਨਾ ਵੇਖ ਲਓ, ਐ ਪੇੜੇ ਆ ਵੇਖ ਲਓ, ਇਹ ਹੱਥ ਨਾਲ ਬਣਾਇਆ ਹੋਇਆ ਮੱਖਣ ਆ ਜੀ।
ਓਏ ਹੋਏ ਹੋਏ।
ਹਾਂਜੀ, ਕੋਈ ਮਸ਼ੀਨੀ ਨਹੀਂ ਗਾ ਜੀ।
ਇਹ ਬੇਬੇ ਦੇ ਹੱਥ ਦਾ ਜੇ?
ਹਾਂਜੀ ਹਾਂਜੀ ਵੀਰ ਜੀ, ਇਹ ਆਪਣੇ ਵੀਰ ਭਰਾ ਵਾ, ਉਹਨਾਂ ਦੇ ਡੇਅਰੀ ਆ, ਉਹਨਾਂ ਦੇ ਆਪਣੇ ਘਰ ਦੇ ਜਿਹੜੇ ਸਾਰੇ ਮੱਖਣ ਕੱਢਦੇ ਆ ਜੀ।
ਓਕੇ।
ਹਾਂਜੀ, ਆ ਲਓ ਜੀ, ਤੁਹਾਨੂੰ ਆਪਾਂ ਨਾ ਤਿਆਰ ਕਰਕੇ ਦਿੰਨੇ ਥਾਲੀ ਜੀ। ਲਓ ਜੀ ਵੀਰ ਜੀ, ਨਾਲ ਤੁਹਾਨੂੰ ਛਕਾਉਨੇ ਆ ਆਪਾਂ ਚਾਟੀ ਦੀ ਲੱਸੀ, ਜਿਹੜੀ ਐਂ ਪਤਾ ਲੱਗਦਾ ਵਾ ਵੀ ਜੱਦੀ ਪੁਰਸ਼ੀ ਆਪਣੇ ਚੱਲਦੀ ਆਈ। ਲੋਕੀ ਕਹਿੰਦੇ ਹੁੰਦੇ ਸੀ ਵੀ ਅਚਾਰ ਨਾਲ ਨਾਲ ਗੰਢਾ ਵੀ ਹੋਵੇ ਤੇ ਪ੍ਰਸ਼ਾਦੇ ਹੋਣ ਮਿੱਸੇ ਤੇ ਨਾਲ ਹੋਵੇ ਲੱਸੀ, ਇਹ ਉਹ ਚੀਜ਼ ਜੇ। ਆ ਲਓ ਜੀ, ਇਹ ਵੀਰ ਜੀ ਪੀਓਗੇ ਤੇ ਪਤਾ ਲੱਗੂ ਤੁਹਾਨੂੰ, ਐ ਆਨੰਦ ਆਊਗਾ ਵੀ ਹਾਂ ਵੀ। ਆਹ ਵੇਖੋ ਜੀ, ਨਾਲ ਲਾਈ ਜੀ ਆਪਾਂ ਪਲੇਟ। ਲਓ ਜੀ।
ਤੇ ਬਾਬਾ ਜੀ, ਪਲੇਟ ਦਾ ਰੇਟ ਦੱਸ ਦਿਓ ਜੀ, ਕੀ ਰੇਟ ਰੱਖਿਆ ਜੀ?
ਪਲੇਟ ਦਾ ਵੀਰ ਜੀ ਅਸੀਂ ਤੇ ਰੇਟ ਵੈਸੇ ਜਾਇਜ਼ ਹੀ ਰੱਖਿਆ ਵਾ, ਕਿਉਂਕਿ ਬਾਹਰ ਦੇ ਪਤਾ ਸੁਣਨ ਚ ਹੁਣ ਮੈਨੂੰ ਕਈ ਕਹਿੰਦੇ ਬਾਬਾ ਜੀ ਉੱਥੇ ਤੇ ਦੋ ਪ੍ਰਸ਼ਾਦੇ ਦਿੰਦੇ ਆ, ਤੇ ਪਰ ਅਸੀਂ 100 ਦੇ ਵਿੱਚ ਚਾਰ ਪ੍ਰਸ਼ਾਦੇ ਦੇਈ ਜੀ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੇ ਲੋਕੇਸ਼ਨ ਕਿਹੜੀ ਪੈਂਦੀ ਹੈ ਜੀ?
ਲੋਕੇਸ਼ਨ ਵੀਰ ਜੀ ਆਪਣੀ ਪੈਂਦੀ ਜੇ ਬਟਾਲਾ ਰੋਡ, ਸੈਲੀਬ੍ਰੇਸ਼ਨ ਮਾਲ, PW ਵਾਲਿਆਂ ਦੇ ਦਫ਼ਤਰ ਦੀ ਨੁੱਕਰ ਦੇ ਉੱਤੇ ਜੇ, ਨਾਲ ਸਾਡੇ ਪੈਂਦੀ ਸੇਵਾ ਕੇਂਦਰ ਤੇ ਨਾਲ ਪੈਂਦਾ ਜੀ ਆਸ਼ੀਰਵਾਦ ਹੋਟਲ।